ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਜੇ ਸੂਇਆ ਸਵਾਇਆ ਨਗ ਆ ਤਾਂ ਦੋ ਟਾਈਮ ਚੋ ਕੇ ਲਵੋ, ਜੇ ਗੱਭਣ ਆ ਤਾਂ ਚੰਗੀ ਤਰ੍ਹਾਂ ਚਿੱਪਾ ਕੱਢ ਕੇ ਪਾਸ ਕਰਕੇ ਲਵੋ। ਅੱਜ ਦੀ ਵੀਡੀਓ ਵਿੱਚ ਬਾਈ ਦੇ ਤਿੰਨ ਨਗ ਸੇਲ ਆ ਗਏ। ਤਿੰਨਾਂ ਨਗਾਂ ਦੀ ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਣੀ ਹੈਗੀ, ਜਿਹਦੇ ਵਿੱਚ ਇੱਕ ਆ ਬਹੁਤ ਚੰਗੀ ਪੰਜਾਬ ਵਾਲੀ ਜਰਸੀ, ਇੱਕ ਥੋੜ੍ਹੀ ਜਿਹੀ ਕ੍ਰੋਸ ਥਣ ਹਵਾਨੇ ਦੀ ਬਹੁਤ ਚੰਗੀ ਵਹਿੜ ਤੇ ਇੱਕ ਆਹ ਜਰਸੀ ਕ੍ਰੋਸ ਚ ਪੈਂਦੀ ਵਹਿੜ। ਤੇ ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਜਿਹਨਾਂ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦੇ ਬਾਈ ਇੱਕ ਵਾਰੀ ਜੀ। ਠੀਕ ਆ ਬਾਈ, ਵੀਡੀਓ ਵਹਿੜ ਕੋ ਇੱਕ ਨੰਬਰ ਸ਼ੁਰੂ ਕਰ ਲਗੇ ਬਾਈ ਇਹ ਤੋਂ।
ਹਾਂਜੀ, ਇਹ ਦੰਦਾਂ ਦੇ ਵਿੱਚ ਆ ਪਹਿਲਣ ਵੱਛੀ ਹੈ।
ਠੀਕ ਆ ਜੀ।
ਦੁੱਧ 11 ਲੀਟਰ ਜੀ, ਨਾਪ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ, ਕੰਡੇ ਵਾਲਾ?
ਕੰਡੇ ਵਾਲਾ।
ਠੀਕ ਹੈ, ਠੰਡੀ ਸੀਲ ਬਾਈ ਜਮਾ?
ਜਮਾਂ ਠੰਡੀ ਸੀਲ ਨੂੰ ਦਿਨ ਵੀ 20 ਤੇ 25 ਹੋ ਗਏ ਸੂਈ ਨੂੰ।
ਠੀਕ ਹੈ ਜੀ।
ਹਾਂ, ਬੱਚਾ ਮਰ ਗਿਆ।
ਬੱਚਾ? ਠੀਕ ਹੈ ਜੀ, ਤੋਰ ਲਈ ਮਾੜੇ ਜੀ।
ਚੋ ਕੇ ਮੇਰਾ ਵੀਰ ਚੋ ਕੇ ਲਿਜਾਵੇ ਦੋ ਡੰਗ।
ਠੀਕ ਹੈ ਜੀ।
ਮੁੜ ਕੇ ਕਈ ਬੰਦੇ ਖੁਰਾਕ ਨਹੀਂ ਪਾਉਂਦੇ, ਦੁੱਧ ਘਟ ਗਈ ਯਾਰ ਇਹ ਉਹ, ਦੁੱਧ ਆਪੇ ਦੁੱਧ ਵੀ ਸੇਵਾ ਦੇ ਨਾਲ ਹੈ।
ਠੀਕ ਹੈ ਜੀ।
ਭਲਾ ਤੁਸੀਂ 2 ਲੱਖ ਵਾਲੀ ਗਾਂ ਲਿਓ ਜਾਂ 4 ਲੱਖ ਵਾਲੀ, ਉਹਨੂੰ ਵੀ ਜੇ ਆਪਾਂ ਪਾਵਾਂਗੇ ਉਹ ਖੁਰਨ ਦੇ ਵਿੱਚ ਫੇਰ ਹੀ ਦੁੱਧ ਦੇਣਾ ਉਹਨੇ।
ਹਾਂਜੀ ਹਾਂਜੀ, ਉਹ ਤਾਂ ਦੁੱਧ ਤਾਂ ਪਾਏ ਦੇਣਾ, ਜੇ ਪਾਵਾਂਗੇ ਦੇਊਗੀ, ਜੇ ਪਾਏ ਹੀ ਕੌਣ ਫਿਰ ਦੇਣਾ ਵੀ ਕਿੱਥੋਂ ਦੇਣਾ ਉਹਨੇ ਵਿਚਾਰੀ ਨੇ।
ਦੁੱਧ ਤਾਂ ਆਪਣੇ ਹੱਥਾਂ ਦੀ ਸੇਵਾ ਹੈ,
ਹਾਂਜੀ, ਜੇ ਕਿੱਲੋ ਵੱਧ ਮਾਰਦਾ ਕਿੱਲੋ ਵੱਧ ਦੇ ਜੂਗੀ, ਤੇ ਜੇ ਤੂੜੀ ਤੇ ਬੰਦੀ ਰੱਖੀ ਤੁਹਾਡੇ ਦਿਨ 10 ਕਿਲੋ ਵੀ ਨਹੀਂ ਦੇਣਾ ਮੁੜ ਕੇ, 11 ਕਿੱਲੋ।
ਉਹ ਨਹੀਂ ਦੇਣਾ। ਹਾਂ,
ਹਾਂਜੀ ਲਓ ਦੋਸਤੋ, ਕੱਦ ਕਾਠ ਚੰਗਾ ਤੁਸੀਂ ਦੇਖ ਸਕਦੇ ਹੋ, ਜਾਤ ਬਰੀਡ ਬਹੁਤ ਆ ਗਈ, ਜਰਸੀ ਕ੍ਰੋਸ ਚ ਪੈਂਦੀ ਹੈ। ਥਣਾ ਸਾਈਜ਼ ਚੈੱਕ ਕਰ ਲਓ, ਫਿਟਿੰਗ ਵਾਲਾ ਹਵਾਨਾ ਵਾ, ਭਲਾ 10 ਸੂਏ ਚੋਲਿਓ, ਹਵਾਨਾ ਇਹਦਾ ਆਈਂ ਰਹਿਣਾ ਵਾ ਬਾਈ ਕਹਿੰਦਾ।
ਠੰਡੀ ਜਮਾਂ ਬਾਈ ਜੀ, ਬਾਈ ਜੀ ਠੰਡੀ।
ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੀ ਫੇਸ ਕੁਆਲਿਟੀ ਹੈਗੀ, ਵਜਨ ਵੁਜਨ ਚੰਗਾ ਵਾ, ਕੋਈ ਲਿੱਸੀ ਫਿੱਕੀ ਨਹੀਂ ਗੀ।
ਇਹ ਜਰਸੀਆਂ ਦੇ ਵਿੱਚ ਪੈਂਦੀ ਹੈ।
ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ ਗਾ, ਤੁਸੀਂ ਵੇਖ ਸਕਦੇ ਹੋ ਜੀ, ਗੁਲਾਬੀ ਥਾਣਾ ਗਾ।
ਆ ਲੈ ਬਾਈ ਜੀ, ਆਉਂ ਨਹੀਂ ਐ ਸਵਾਦ ਆਊਗਾ।
ਹਾਂ, ਆਹ ਦੇਖੋ ਤੁਸੀਂ, ਆਹ ਦੇਖੋ ਤੁਸੀਂ ਦੋਸਤੋ, ਨਾ ਕੋਈ ਬੰਨੀ ਆ ਤੇ ਨਾ ਕੋਈ ਬਾਈ ਨੇ ਕੀਤੀ ਹੈਗੀ।
ਆ ਰਸਾ ਸਾਫ ਕਰ ਲੈ।
ਦੇਖੋ ਤੁਸੀਂ
ਇਹ ਪੀੜੀ ਡਾਹ ਕੇ ਚੋਣੀ ਆ ਬੁੱਢੀ ਬੁੱਢੀ ਨੇ ਭਲਾ।
ਪਹਿਲੀ ਡਾਹ ਕੇ ਚਲੋ ਭਲਾ ਦੋਸਤੋ, ਜਿਹੜੀ ਬੰਨੀ ਤੋਂ ਨਹੀਂ ਹਿਲਦੀ ਗੀ ਤੇ ਊਂ ਤਾਂ ਬੰਨੀ ਵਿਚਾਰੇ ਭੱਜਣਾ ਹੀ ਕਿੱਥੇ ਹੈਗਾ। ਇੰਨੀ ਠੰਡੀ ਸੀਲ, ਮੈਂ ਨਹੀਂ ਮੰਨਦਾ ਤੁਹਾਨੂੰ ਵਹਿੜ ਮਿਲਣੀ ਹੈਗੀ। ਦੁੱਧ ਥੱਲੇ 11 ਕਿਲੋ ਕੰਡੇ ਵਾਲਾ ਤਿਆਰ ਆ। ਬਾਈ ਕਹਿੰਦਾ ਮੇਰੇ ਘਰੇ ਦੋ ਟਾਈਮ ਚਲੋ। ਲਓ ਦੋਸਤੋ, ਖੜੀ ਆ ਟੌਰ ਨਾਲ, ਕਿਤੇ ਬੰਨੀ ਨਹੀਂ ਕੀਤੀ ਨਹੀਂ ਗੀ। ਜੇ ਮੈਂ ਤੁਰਿਆ ਫਿਰ ਉੱਪਰਾ ਭੂਰਾ ਵੀ ਨਹੀਂ ਕੀਤਾ ਉਹਨੇ।
ਪਹਿਲੇ ਪਾਸੇ ਵਿਖਾਈ ਸਾਰਾ ਹਵਾਨਾ ਕੋਈ ਭਾਈ।
ਹਾਂ ਦੇਖੋ ਤੁਸੀਂ ਹਵਾਨਾ ਦੇਖੋ, ਫਿਟਿੰਗ ਵਾਲਾ ਹਵਾਨਾ ਪੂਰਾ ਠੋਸ ਨਿੱਗਰ ਐਨ ਫਸੀ ਪਈ ਹੈਗੀ। ਦੁੱਧ 11 ਕਿਲੋ ਥੱਲੇ ਕੰਡੇ ਵਾਲਾ ਇਹਦੇ।
ਐ ਜਿਵੇਂ ਮਰਜ਼ੀ ਕੋਈ ਬਹਿ ਜਾ,
ਜਿਵੇਂ ਮਰਜ਼ੀ ਬੈਠੀ ਜਾਓ ਥੱਲੇ ਤੁਸੀਂ, ਜਿਵੇਂ ਮਰਜ਼ੀ ਕਰੀ ਜਾਵੋ, ਬੜਾ ਜਵਾਬ।
ਜਵਾਕ ਚੋਲਣ ਭਾਵੇਂ ਯਾਰ।
ਚਲੋ ਇੰਨੇ ਠੰਡਾ ਸੀ, ਵੇਖੋ ਭੋਰਾ ਨਹੀਂ ਹਿੱਲੀ, ਗਾਲਾਂ ਕਰੀ ਜਾਂਦੀ ਖੜੀ। ਫੇਸ ਕੁਆਲਿਟੀ ਚੈੱਕ ਕਰੋ, ਜਰਸੀ ਪੈਂਦੀ ਆ ਕ੍ਰੋਚ ਥੋੜਾ ਜਿਹਾ, ਤੇ ਉਹਦੇ ਚਿੱਟਾ ਮੱਝਾਂ ਵਰਗਾ। ਅੱਛਾ, ਚਿੱਟੇ ਲੱਗੇ ਹੋਏ, ਚਿੱਟੇ ਲੈ ਗਏ, ਦੁੱਧ ਉਹਦਾ ਵੱਧ ਜਾਵੇ ਤੁਹਾਡੇ ਕੋਲ ਜਾ ਕੇ, ਫਿਰ ਦੁੱਧ ਘਟ ਜਾਂਦਾ ਬਸ।
ਇਹਦਾ ਟੀਕਾ, ਇਹਦਾ ਕੋਈ ਮੈਂ ਟੀਕਾ ਲਵਾਉਣਾ ਸੀ ਮੈਡੀਕਲ, ਮੈਂ ਦੋ ਵਾਰੀ ਜਾਇਆ, ਟੀਕਾ ਮਿਲਿਆ ਨਹੀਂ।
ਹਾਂ ਲਓ ਦੋਸਤੋ, ਇੰਨੀ ਠੰਡੀ ਵੈੜ ਮੈਂ ਤਾਂ ਨਹੀਂ ਕਹਿੰਦਾ ਤੁਸੀਂ ਵੇਖਿਓ ਕਿਤੇ, ਨਹੀਂ ਤਾਂ ਆਮ ਉੱਪਰੇ ਕਰੇ ਭੱਜੂ ਭੱਜੂ ਕਰਦੀਆਂ।
ਇਹਦਾ ਟੀਕਾ ਲਵਾ ਦੇ ਕਾ ਦਵਾਈ ਲਾ, ਚਿੱਟੜ ਬਹੁਤ ਹੈ। ਬਾਈ ਜੀ ਲੈ
ਆਹ ਵੇਖ ਲਓ ਤੁਸੀਂ, ਲੈ ਜਮਾਂ ਹੀ ਨਹੀਂ ਦੋਸਤੋ। ਮੁੱਲ ਬਈ ਇਹਦਾ ਲੈਣ ਦੇਣ ਵਾਲਾ?
ਮੁੱਲ ਬਾਈ 30,000 ਰੁਪਈਆ ਦਾ।
ਵਿੱਚੋਂ ਕੀ ਮਾਣ ਤਾਣ?
ਮਾਨ ਤਾਂ ਉਹਨੂੰ 11 ਲੀਟਰ ਦੁੱਧ ਆ, ਸਾਡੇ ਘਰੇ ਮਿਣ ਕੇ ਦਊਂਗਾ ਦੁੱਧ ਮੈਂ।
ਠੀਕ ਆ, ਬੰਦ ਹੀ।
ਜੇ ਘੱਟ ਹੋਇਆ ਤਾਂ ਖਰਚਾ ਉਹਦਾ ਰਾਹ ਦਾ ਗੱਡੀ ਦਾ ਮੈਂ ਦੇਊਂਗਾ।
ਠੀਕ ਆ। ਲਓ ਵੀ ਦੋਸਤੋ, ਬਾਈਆਂ ਦਾ 11 ਦੁੱਧ ਕੰਡੇ ਵਾਲਾ ਵਾ। ਇੰਨਾ ਠੰਡਾ ਸੀਲ ਪਸ਼ੂ ਕਿਸੇ ਟਾਵਾਂ ਟਾਵਾਂ ਹੀ ਨਿਕਲਦਾ ਵਾ, ਜਿਹੜੀ ਬਿਨਾਂ ਰਸੋਈ ਟੌਰ ਨਾਲ ਖੜੀ ਹੈਗੀ। ਬਾਕੀ ਵਿਚਾਰੀ ਕਰਮ ਜਾਣਾ, ਇਹ ਤੋਰਾ ਤੇਰਾ ਬਹੁਤ ਚੰਗਾ ਵਾ, ਫਿਟਿੰਗ ਵਾਲਾ ਹਵਾਨਾ, ਭਲਵਾਨਾਂ ਵਾਂਗੂ ਤੁਰਦੀ ਹੈਗੀ। ਥਣਾ ਸਾਹਿਬ ਬਹੁਤ ਚੰਗਾ, ਗੁਲਾਬੀ ਥਾਣਾ। ਮੁੱਲ ਸਿਰਫ 30,000 ਰੁਪਈਆ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਅੱਜ ਤੱਕ ਕਾਕੇ ਬਰਾੜ ਦੇ ਨਵਾਏ ਪਏ ਆ ਪਸ਼ੂ। ਬਹੁਤ ਚੰਗੀ ਵਹਿੜਾ। 2 ਨੰਬਰ ਤੇ ਜਰਸੀ ਰੀਜਨਲ ਪੰਜਾਬ ਵਾਲੀ।
ਇਹਨੂੰ ਕਹਿੰਦੇ ਪੰਜਾਬ ਵਾਲੀ ਜਰਸੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਦੇਖਣ ਚ ਲੱਗਦੀ ਬਾਈ ਪੂਰੀ, ਇਹਦਾ ਤਲੇ ਤਲੋ ਵੀ ਨਹੀਂ ਪਾਇਆ, ਨਹੀਂ ਚੌਂਕਣਾ ਸੀ ਇਹਨੇ ਹੋਰ।
ਮੈਂ ਕਿਹਾ ਹਜੇ ਇਹ 10 ਤੋਂ 11 ਦਿਨ ਲਊਗੀ।
ਠੀਕ ਹੈ ਜੀ।
17 ਲੀਟਰ ਘਰ ਦੇ ਨੇ 16, 16.5, 17 ਲੀਟਰ ਕਿਹਾ, ਪਰ ਆਪਾਂ ਵੀ ਦੁੱਧ ਦੇ ਦੂ 20 ਕਿਲੋ, ਪਰ ਆਪਾਂ ਇੰਨਾ ਕਹਿ ਕੇ ਦੇਣੀ ਆ ਇਹ।
ਠੀਕ ਹੈ ਜੀ। ਠੀਕ ਹੈ। ਕਿਹੜਾ ਸੂਆ ਸੂੰਦੀ ਬਾਈ?
ਇਹ ਦੂਜਾ ਸੂਆ ਵੇਖ ਇੱਧਰ,
ਠੀਕ ਹੈ ਜੀ। ਠੀਕ ਹੈ ਜੀ। ਇਹ 17 ਹੋਈ ਮੱਝਾਂ ਵਰਗਾ ਨਾ।
ਉੱਤੋਂ ਮੱਝਾਂ ਵਰਗਾ 17 ਲੀਟਰ ਬਾਈ, ਮੱਝ 2 ਲੱਖ ਦੀ ਹੋਊਗੀ।
ਹਾਂਜੀ ਹਾਂਜੀ।
ਇਹ ਮੱਝ ਹੀ ਸਮਝ ਲਓ ਨੂੰ, ਘਰ ਦਾ ਸਾਰਾ ਖਰਚਾ ਚੱਕੂਗੀ।
ਠੀਕ ਹੈ ਜੀ। ਦਿਨ 10 ਲੈ ਜੂ।
ਦਿਨ ਬਾਈ 10 ਲੈ ਦੂਗੀ ਇਹ।
ਠੀਕ ਆ ਬਾਈ, ਕੱਢ ਲਈ ਬਾਹਰ ਨੂੰ। ਲਓ ਦੋਸਤੋ, ਵਜਨ ਵਜਨ ਬਹੁਤ ਆ, ਕੱਦ ਕਾਠ ਵੱਡਾ ਹੀ ਹੈਗਾ, ਕੋਈ ਨਿੱਕੀ ਸਮਝ ਲੈ ਮੇਰਾ ਬਾਈ ਕੋਈ, ਫੁੱਲ ਵੱਡੀ ਪੰਜਾਬ ਵਾਲੀ ਜਰਸੀ ਰੀਜਨਲ।
ਪਲੀ ਇਹਦਾ ਰੇਟ ਵੀ ਥੋੜਾ ਜਿਹਾ ਉਹੀ ਹਿਸਾਬ ਨਾਲ ਆਈ ਹੈ ਨਹੀਂ ਜੀ।
ਠੀਕ ਆ ਜੀ। ਦੋਸਤੋ, ਜੇ ਚੰਗਾ ਪਊ ਰੇਟ ਵੀ ਚੰਗਾ ਹੀ ਹੋਊਗਾ ਉਹਦਾ। ਵਜਨ ਵਜਨ ਬਹੁਤ ਆ, ਫੁੱਲ ਵੱਡੀ ਹੈਗੀ, ਕੋਈ ਛੋਟੀ ਜਿਹੀ ਨਹੀਂ ਗੀ। ਜੇ 17 18 ਕਿਲੋ ਦੀ ਮੱਝ ਲੈਣੀ ਹੋਵੇ ਤਾਂ 2 ਲੱਖ ਦੀ ਆਊ ਬਾਈ ਕਹਿੰਦਾ। ਦੁੱਧ ਪੈ ਜਾਊਗੀ 16 17 ਦਿੱਤਾ ਪਹਿਲਾਂ ਨਜ਼ਾਰਾ, ਦੂਜੇ ਸੂਏ ਦਾ 17 18 ਕਿਲੋ ਖੁੱਲਾ ਪਾ ਦੂਗੀ ਇਹ। ਵਜਨ ਵਜਨ ਬਹੁਤ, ਮੱਝ ਵਰਗਾ ਥਣ ਲੱਗਿਆ, ਮੋਟਾ ਹਾਥੀ ਚੁਆਈ ਵਾਲਾ, ਗੁਲਾਬੀ ਥਾਣਾ ਗਾ, ਫਿਟਿੰਗ ਵਾਲਾ ਹਵਾਨਾ ਵਾ।
ਆਏਂ ਬਹਿ ਜੇ ਭਰਾ, ਆਏਂ ਬਹਿ ਜੇ।
ਦੋਸਤੋ, ਜੇ ਐਡੇ ਹਵਾਨੇ ਤੋਂ 17 18 ਕਿਲੋ ਨਹੀਂ ਪਿਆਉਂਦੀ, ਉਹ ਫਿਰ ਢਾਂਡੀ ਨੇ ਥੋੜਾ ਪਿਆਉਣਾ ਵਾ ਕੋਈ। ਵਜਨ ਵਜਨ ਦੇਖੋ ਉਹਦੀ, ਬੋਦੀ ਵਾਲੀ ਵੈੜ, ਨਿੱਕਾ ਕੰਨ, ਪਿਓਰ ਜਰਸੀ ਪੰਜਾਬ ਵਾਲੀ ਆ। ਵਜਨ ਬਹੁਤ ਹੈਗਾ, ਮੱਝਾਂ ਵਰਗਾ ਪਿੱਠ ਬੜਾ ਤੁਰਦੀ ਵੇਖੋ ਉਹਦੀ, ਭਲਵਾਨਾਂ ਵਾਂਗੂ ਵੇਖੋ ਤਾਂ ਸਹੀ, ਪੂਰੀ ਵਜਨਦਾਰ ਆ ਫੁੱਲ। ਹਵਾਨਾ ਵੀ ਬਹੁਤ ਸੋਹਣਾ, ਫਿਟਿੰਗ ਵਾਲਾ ਹਵਾਨਾ। ਥਣ ਦੀ ਸਾਈਜ਼ ਚੈੱਕ ਕਰੋ, ਪੂਰਾ ਚਵਾਈ ਵਾਲਾ ਮੁੱਠੀ ਵਰਗਾ, ਮੱਝਾਂ ਵਰਗਾ ਥਾਣਾ ਮੁੱਠੀ ਵਾਲਾ, ਕੋਈ ਛੋਟਾ ਜਿਹਾ ਥਣ ਨਹੀਂ। ਥਾਣਾ ਵਾ ਨੇੜੇ ਤੋਂ ਵਿਖਾ ਦਿੰਨੇ ਆਗੇ। ਗੁਲਾਬੀ ਥਾਣਾ ਗਾ। ਦਿਨ ਲੈ ਜੋ 10 10 ਦਿਨਾਂ ਦਾ। ਜਿਹੜੀ ਵਾਲਟੇਲਾ ਦੇਖ ਰਹੇ ਹੋ।
ਇਹ ਥੱਬੇ ਜਿੱਡਾ ਲੇਵਾ ਕਰਕੇ ਸੂਣਾ ਨੇ।
ਠੀਕ ਆ ਜੀ। ਆ ਵਾਲਟੇਲਾ ਖਿੱਚ ਕੇ ਦਿਖਾ ਬਾਈ ਮਾੜਾ ਜੀ।
ਹਾਂ ਬਾਈ ਜੀ, ਮੈਂ ਕਿਹਾ ਥੱਲੇ ਯਾਰ ਕਿਵੇਂ ਮਰਜੀ ਲੈ,
ਠੀਕ ਆ ਜੀ। ਦੋਸਤੋ, ਵਾਲਟੇਲਾ ਬਹੁਤ ਪੰਜਾਂ ਸਾਰੀਆਂ ਵਾਲਟੇਲਾ ਕੱਢ ਕੇ ਨੇ।
ਕੱਲਾ ਕੱਲਾ ਥਣ ਤੋਂ ਪ੍ਰੈਸ਼ਰ ਨਾਲ ਆਏ ਹੋਏ ਨੇ ਖੁੱਲ ਜਾਣਾ।
ਠੀਕ ਆ ਜੀ।
ਹਾਂਜੀ ਹਾਂਜੀ,
ਜਮਾ ਫਸ ਕੇ ਨੇ ਫੇਰ ਸੂਣਾ ਵਾ। ਵੈਨ ਮੂੰਹ ਦਾ ਪ੍ਰਿੰਟ ਬਹੁਤ ਚੰਗਾ ਵਾ, ਪ੍ਰੀਨਾ ਪੰਜਾਬ ਵਾਲੀ ਜਰਸੀ, ਬੋਦੀ ਵਾਲੀ ਵੈੜ। ਮੁੱਲ ਬਈ ਇਹਦਾ ਲੈਣ ਦੇਣ ਵਾਲਾ?
ਮੁੱਲ ਬਾਈ 70,000 ਦੀ ਹਾਂ ਹੈ।
ਵਿੱਚੋਂ ਕੀ ਮਾਣ ਤਾਣ ਹੋ ਜਾਊਗਾ?
ਮਾਨ ਤਾਂ 67,000 ਰੁਪਇਆ ਲੱਗ ਗਿਆ, ਨੰਬਰ ਮੇਰੇ ਕੋਲੇ, ਵਪਾਰੀਆਂ ਨੇ ਬਾਈ ਨਹੀਂ ਦਿੱਤੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਠੀਕ ਹੈ। ਲਓ ਦੋਸਤੋ, 70,000 ਬਾਈ ਦੀ ਡਿਮਾਂਡ ਆ, ਵਿੱਚੋਂ ਕੋਈ ਛੋੜ ਛੱਪਾ ਜ਼ਰੂਰ ਹੋ ਜਾਊਗਾ।
ਹਾਂਜੀ
ਫੁੱਲ ਵੱਡੀ ਦੁੱਧ ਪਾ ਦੂਗੀ 18 19 ਕਿਲੋ ਖੁੱਲਾ ਜੇ ਐਡੀ।
ਬਾਈ ਜੀ, ਵੱਛੀ ਦੇ ਕੇ ਨਜ਼ਾਰਾ ਬਾਜੂ, ਘਰ ਦੀ ਬਰੀਡ ਬਣ ਜੂਗੀ।
ਠੀਕ ਹੈ ਜੀ।
ਹਾਂ
ਦੋਸਤੋ, ਰੀਜਨਲ ਪੰਜਾਬ ਵਾਲੀ ਜਰਸੀ ਹੈ, ਇਹੋ ਜਿਹੇ ਜਾਨਵਰ ਕਦੇ ਕਦੇ ਨਿਕਲਦਾ ਹੁੰਦਾ ਵਾ।
70,000 ਦੀ ਡਿਮਾਂਡ ਆ, ਤੁਸੀਂ ਫੇਸ ਕੋਲ ਤੋਂ ਨੇੜੇ ਤੋਂ ਚੈੱਕ ਕਰਾ ਦਿੰਨੇ ਆਗੇ।
ਥੱਲੇ ਥਣ ਵਿਖਾਈ
ਦਿਨ ਅਜੇ 10 ਲੈ ਜਾਊਗੀ, 10 ਦਿਨਾਂ ਦਾ ਹਵਾਨਾ ਢਿੱਲ ਬਾਲਟੀ ਲਾ ਕੱਢ ਕੇ ਇਹਨੇ ਫੇਰ ਸੁਣਾ ਵਾ।
ਭਲਾ ਮਸ਼ੀਨ ਨਾਲ ਚੋਲੇ ਬੰਦਾ, ਉਹ ਮਸ਼ੀਨ ਨਾਲ ਚੁੰਦ ਲਿਆ। ਹਾਂ,
ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ, ਫੈਂਟ ਫੂਡ ਚੰਗੀ ਆ ਜੂਗੀ ਇਹਦੀ। ਥਣਾ ਸਾਇਜ਼ ਦੂਜੇ ਪਾਸੇ ਵੀ ਦਿਖਾ ਦਿੰਨੇ ਆਗੇ। ਬਹੁਤ ਚੰਗਾ ਹੱਥੀ ਚੁਆਈ ਵਾਲਾ ਗੁਲਾਬੀ ਥਣ ਲੱਗਿਆ ਹੋਇਆ ਮੁੱਠੀ ਵਾਲਾ।
ਗੁਲਾਬੀ ਗੁਲਾਬੀ
ਮੁੱਲ ਸਿਰਫ 70,000 ਰੁਪਈਆ ਇਹਦਾ, ਜਮਾਂ ਜਾਇਜ਼ ਡਿਮਾਂਡ ਆ ਕਾਕੇ ਬਰਾੜ ਦੀ। ਹਾਂ ਬਾਈ, 3 ਨੰਬਰ ਤੇ ਜੀ।
ਬਾਈ 3 ਨੰਬਰ ਆ, ਮਤਲਬ ਕਿ ਚਲੋ ਉਹਨਾਂ ਨੇ ਕਿਹਾ ਮਹੀਨਾ ਹੋ ਗਿਆ, ਡੇਢ ਮਹੀਨਾ ਬਣੀ ਨੂੰ।
ਠੀਕ ਹੈ ਜੀ।
ਅਸੀਂ ਜਿਵੇਂ ਘਰ ਦੇ ਕਹਿੰਦੇ ਸਹੁੰ ਖਾ ਕੇ ਬਾਈ ਯਾਰ ਅਸੀਂ ਸਹੁੰ ਖਾਂਦੇ ਆ, ਡੇਢ ਮਹੀਨਾ ਹੋ ਗਿਆ, ਉਵੇਂ ਅਸੀਂ ਕਹਿ ਦਿੰਦੇ ਆਪਾਂ ਡੇਢ ਮਹੀਨੇ ਨਾਲ ਤਾਂ ਅਗਲੇ ਦਾ ਸੱਚ ਹੈ ਨਾ ਸਾਡਾ ਸੱਚ ਹੈ।
ਹਾਂ, ਆਪਦੀ ਖਾਲੀ ਮੰਨ ਕੇ ਲੈ ਲੈ।
ਚਲੋ ਖਾਲੀ ਮੰਨ ਕੇ ਜਿਹੜੇ ਅਕਸਰ ਜੇ ਆਪਾਂ ਬਣਾਵਾਂਗੇ, ਟੀਕਾ ਧਰਾਵਾਂਗੇ ਤੇ ਫੇਰ ਹੀ ਗਾਂ ਸੂਗੀ, ਫੇਰ ਹੀ ਮਤਲਬ ਕਿ ਗੱਭਣ ਹੋਊ।
ਹਾਂਜੀ ਹਾਂਜੀ,
ਜੇ ਆਪਾਂ ਧਰਾਏ ਨੇ ਕੁਛ, ਗੱਭਣ ਕਿਵੇਂ ਹੋਊਗੀ?
ਠੀਕ ਹੈ ਜੀ, ਠੀਕ ਹੈ ਜੀ,
ਇਸ ਤਰ੍ਹਾਂ ਹੁੰਦੀ ਹੈ ਜਿਹੜੀ ਉਹ ਕਹਿੰਦੇ ਡੇਢ ਮਹੀਨਾ ਹੋ ਗਿਆ ਨੂੰ ਬਣੀ ਨੂੰ, ਤੇ 10 ਕਿਲੋ ਧਾਰਾ ਮਿਣ ਕੇ ਕੰਡੇ ਵਾਲੀਆਂ ਦੋ ਟਾਈਮ ਚਵਾ ਕੇ ਦੇਣੀ, ਮੇਰੇ ਅਸੂਲ ਹੈ।
ਠੀਕ ਹੈ ਜੀ। ਕੰਡੇ ਵਾਲਾ ਦੋ ਟਾਈਮ। ਠੀਕ ਹੈ ਜੀ,
ਜੇ ਦੂਰ ਬੈਠਾ ਕੋਈ ਮੇਰਾ ਭੈਣ ਭਰਾ ਨੇੜੇ ਆਪਦਾ ਰਿਸ਼ਤੇਦਾਰ ਭੇਜ ਦੇਵੇ।
ਠੀਕ ਹੈ ਜੀ।
ਹਾਂਜੀ, ਜਾਂ ਵੀਡੀਓ ਕਾਲ ਤੇ ਚਵਾ ਲਵੇ, ਥਣ ਦੀ ਪੂਰੀ ਜ਼ਿੰਮੇਵਾਰੀ ਦੁੱਧ ਦੀ।
ਕੱਢ ਲਈ ਬਾਹਰ ਨੂੰ। ਠੀਕ ਹੈ ਜੀ, ਕੱਢ ਲਈ ਬਾਹਰ ਨੂੰ।
ਹਾਂਜੀ
ਇਹ ਦੋਸਤੋ ਕੱਦ ਕਾਠ ਵੱਡਾ ਹੀ ਆ, ਵਜਨ ਵਜਨ ਠੀਕ ਆ, ਲੰਮੀ ਲੰਮੀ ਵੇਲ ਵੂਲ ਚੰਗੀ ਆ ਗਈ। ਇਹ ਦੁੱਧ ਦਾ ਧਾਰਾ ਪਾਉਂਦੀ 10 ਕਿਲੋ ਥੱਲੇ, ਕੰਡੇ ਵਾਲੀਆਂ ਧਾਰਾਂ ਇਹਦੇ ਤੇ। ਵੇਖ ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਇਹਦਾ। ਹਵਾਨੇ ਤਿੰਨਾਂ ਪਸ਼ੂਆਂ ਦੇ ਚੰਗੇ ਆਗੇ, ਫਿਟਿੰਗ ਟੁੱਟ ਮੈਂ ਲੰਮਕਵੇਂ ਹਵਾਨੇ ਨਹੀਂ ਗੇ। ਥਣਾ ਦਾ ਸਾਈਜ਼ ਚੰਗਾ, ਵਜਨ ਵਜਨ ਬਹੁਤ ਹੈਗਾ, ਤੁਸੀਂ ਵੇਖ ਸਕਦੇ ਹੋ। ਫੇਸ ਕੁਆਲਿਟੀ ਵੀ ਚੰਗੀ ਹੈਗੀ,
ਵੱਡੀ ਬੁੱਢੀ।
ਵੱਡੀ ਵੱਡੀ ਬਹੁਤ ਆ ਗਈ, ਤੁਸੀਂ ਵੇਖ ਸਕਦੇ ਹੋ। ਮੋੜ ਲੈ ਬਾਈ ਇੱਥੋਂ, ਕੋਈ ਨਹੀਂ। ਵੱਡੀ ਵੱਡੀ ਬਹੁਤ ਆ ਗਈ, ਥਣਾ ਸਾਈਜ਼ ਹੱਥੀ ਚਵਾਈ ਵਾਲਾ, ਥਣਾ 'ਚ ਵਿੱਥੀ ਬਹੁਤ ਚੰਗੀ ਆ, ਗਿੱਠ ਗਿੱਠ ਦੀ ਵੈਲ ਤੇ ਲੱਗੇ ਹੋਏ ਹੈਗੇ। ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ ਤੇ ਮੁੱਠੀ ਵਾਲਾ ਥਣ ਹੈਗਾ, ਕੋਈ ਛੋਟਾ ਜਿਹਾ ਥਣ ਨਹੀਂਗਾ। ਬਾਕੀ ਬਾਈ ਕੋਲੇ ਅੱਜ ਹੀ ਆਈ ਆ ਇਹ ਵੀ, ਤੁਹਾਨੂੰ ਪਤਾ ਕੱਲ ਦਾ ਵੀਡੀਓ ਪਾਈ ਬਾਈ ਕੋਲੇ ਆਪਾਂ, ਕੱਲ ਵੀਡੀਓ, ਕੱਲ ਵਾਲਾ ਮਾਲ ਵਿਕ ਗਿਆ ਸਾਰਾ, ਇੱਕ ਕੱਟੀ ਸੀ ਇੱਕ ਵੈੜ ਸੀ।
ਹਾਂ ਹਾਂ ਬਾਈ, ਮੈਂ ਤੇ ਉਦੋਂ ਹੀ ਵੇਖ ਜਾਂਦਾ ਬਾਈ ਮਾਲ ਉਦੋਂ ਹੀ।
ਹਾਂ, ਉਹ ਸਾਰਾ ਮਾਲ ਬਾਈ ਦਾ ਵਿਕ ਗਿਆ ਵਾ। ਅੱਜ ਬਾਈ ਕੋਲੇ ਤਿੰਨ ਨਾਗ ਆਈ, ਤਿੰਨਾਂ ਪ੍ਰੋਪਰ ਤੁਹਾਨੂੰ ਲੈਤੀ ਆ। ਮੁੱਲ ਇਹਦਾ ਬਾਈ, ਮੁੱਲ ਇਹਦਾ
ਦੋ ਪਹਿਲੋਂ ਦੇ ਦੀਆਂ ਬਾਈ। ਮੁੱਲ ਦਾ ਬਾਈ 26,000 ਰੁਪਈਆ, ਮਾਨਤਾਨ ਬਸ ਹੋ ਜੂਗਾ 100-200 ਰੁਪਈਆ।
ਵਿੱਚੋਂ ਕੀ ਮਾਣ ਤਾਣ? ਠੀਕ ਹੈ। ਲਓ ਦੋਸਤੋ, 26,000 ਰੁਪਏ ਜਮਾਂ ਜਾਇਜ਼ ਡਿਮਾਂਡ ਕੀਤੀ ਬਾਈ ਨੇ, ਵਿੱਚੋਂ ਕੀ ਮਾਣ ਤਾਣ ਜ਼ਰੂਰ ਹੋ ਜਾਊਗਾ।
ਹਾਂਜੀ, ਜਾਂ ਮੇਰੇ ਵੀਰੇ ਵੇਚਣੇ, ਜਿੰਨਾ ਭੈਣ ਭਰਾ ਨੇ ਵੇਚਣੇ ਹੁੰਦੇ ਆ, ਉਹ ਵੀ ਸੰਪਰਕ ਕਰਿਆ ਕਰੋ, ਮੈਨੂੰ ਫੋਨ ਕਰਿਆ ਕਰੋ, WhatsApp ਪਾ ਲਿਆ ਕਰੋ 9814728931।
26,000 ਜਮਾਂ ਜਾਇਜ਼ ਮੁੱਲ ਹੈਗਾ, ਇਹ ਤੋਂ ਸਸਤੇ ਭਾਅ ਦਾ ਤੁਹਾਨੂੰ ਕਿਤੋਂ ਪਸ਼ੂ ਮਿਲਣਾ ਵੀ ਨਹੀਂ 10-11 ਕਿਲੋ ਵਾਲਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਆਨਲਾਈਨ WhatsApp ਚੱਲਦਾ, ਜਦੋਂ ਮਰਜ਼ੀ ਵੀਡੀਓ ਪਾਓ ਤੇ ਉਦੋਂ ਬਾਅਦ ਫੋਨ ਲਾ ਦਿਓ, ਮੈਂ ਮਤਲਬ ਕਿ ਗਾਂ ਵੇਚਣੀ, ਮੈਂ ਵੇਚਣੀ ਹੈ।
ਠੀਕ ਹੈ ਜੀ।
ਚਲੋ ਲੋਕ ਭੈਣ ਭਰਾ ਪਾਉਂਦੇ, ਬਹੁਤਾ ਗੁੱਸਾ ਨਾ ਕਰਿਆ ਕਰੋ, ਸਾਡੀ ਚੈੱਕ ਨਹੀਂ ਕੀਤੀ, ਚਾਰ ਨੰਬਰ ਕਰ ਵੇਖਿਆ ਤਾਂ ਲੱਗ ਜਾਂਦਾ ਘੰਟਾ 2 ਘੰਟੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਅੱਜ ਦੀ ਵੀਡੀਓ 'ਚ ਕਾਕੇ ਬਰਾੜ ਤਿੰਨ ਨਗ ਸੇਲ ਸੀਗੇ, ਤਿੰਨਾਂ ਨੇ ਜਾ ਕੇ ਦੋ 'ਚ ਸੂਈਆਂ ਸਵਾਈਆਂ ਤੇ ਗੱਭਣ ਆ ਗਈ। ਬਾਈ ਕਹਿੰਦਾ ਆਪਾਂ ਦੋ ਟਾਈਮ ਘਰੇ ਚਵਾ ਕੇ ਦੇਣੀ, ਜਿਹਦੇ ਪਸੰਦ ਆਵੇ ਤੁਸੀਂ ਇਹਨੂੰ ਦੋ ਟਾਈਮਾਂ ਦੀ ਚੋ ਕੇ ਲੈ ਸਕਦੇ ਹੋ ਜੀ। ਇੱਕ ਨੰਬਰ ਤੇ ਬਹੁਤ ਸੋਹਣੀ ਪਹਿਲਾਂ ਨੂੰ ਦੰਦਾਂ ਦੇ ਵਿੱਚ ਆ ਗਈ, ਦੁੱਧ 11 ਕਿਲੋ ਕੰਡੇ ਵਾਲਾ, ਮੁੱਲ ਸਿਰਫ 30,000 ਰੁਪਈਆ। ਜਰਸੀ ਪੰਜਾਬ ਵਾਲੀ ਰੀਜਨਲ, ਵਜਨ ਵਜਨ ਬਹੁਤ ਆ, ਵੱਡੀ ਵੱਡੀ ਬਹੁਤ ਆ, ਮੁੱਲ 70,000 ਰੁਪਈਆ। ਦੁੱਧ ਚਿੱਟਾ ਮੱਝਾਂ ਵਰਗਾ, ਫੈਂਟ ਫੂਡ ਚੰਗੀ ਆ ਜੂਗੀ। 3 ਨੰਬਰ ਤੇ 1.5 ਕੁ ਮਹੀਨੇ ਦੀ ਬਣੀ ਵਹਿੜ ਆ, ਮੁੱਲ ਸਿਰਫ 26,000 ਤੋਂ 10 ਕਿਲੋ ਕੰਡੇ ਵਾਲਾ ਥੱਲੇ ਤਿਆਰ ਹੈਗਾ।
ਤੇਰੇ ਨਾਲ ਸਰ ਕੋਈ ਨਾ ਤੇ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਜੀ।
ਬਾਕੀ ਮੇਰੇ ਭੈਣ ਭਰਾ ਕਈ ਝੋਟੀਆਂ ਬਹੁਤ ਮੰਗਦੇ ਆ।
ਅੱਛਾ।
ਝੋਟੀ ਦੇ ਕੱਲ ਇੰਨੇ ਫੋਨ ਆਏ ਨਾ, ਝੋਟੀ ਸੀ ਖੀਰੀ।
ਅੱਛਾ ਜੀ।
ਉਹ ਬੰਦਾ ਇੰਨਾ ਖੁਸ਼ ਹੋਇਆ ਯਾਰ, ਪਹਿਲੀ ਵਾਰ ਬੰਦਾ ਬਗੈਰ ਸਾਈ ਤੋਂ ਮਾਲ ਲਾਉਣ ਆਇਆ। ਹੁਣ 1000 ਰੁਪਇਆ ਵੱਧ ਦਿੱਤਾ ਹੀ ਮੋੜ ਤੇ ਨਹੀਂ ਯਾਰ, ਹੱਕ ਦੀ ਕਮਾਈ ਲੈਣੀ ਹੈ।
ਠੀਕ ਹੈ। ਅੱਛਾ ਅੱਛਾ, ਠੀਕ ਹੈ ਜੀ।
ਉਹ ਉੱਥੇ ਦੂਜਾ ਇੱਧਰ ਮਲੇਰਕੋਟਲੇ ਲੈ ਕੇ ਆਏ ਆ।
ਅੱਛਾ, ਇੰਨੀ ਵਾਰ?
ਇੰਨੀ ਵਾਰ ਜਾਂਦੇ ਪਸ਼ੂ ਬਹੁਤ ਦੂਰ ਦੂਰ ਤੱਕ।
ਠੀਕ ਹੈ ਜੀ।
ਉਹਨੇ ਕਿਰਾਇਆ ਵੀ ਦਿੱਤਾ ਵਿਚਾਰੇ ਨੇ, ਰੋਟੀ ਪੁੱਛੀ ਉਹਨੇ, ਚਾਹ ਪਾਣੀ ਪਿਆ।
ਠੀਕ ਹੈ, ਠੀਕ ਹੈ, ਠੀਕ ਆ।
ਮੌਜ ਨਾਲ ਲਾ ਦੋ, ਕਹਿੰਦਾ ਪਹਿਲਾਂ ਪੈਸੇ ਗਿਣੋ ਯਾਰ, ਇਹੋ ਜਿਹੇ ਬੰਦੇ ਹੁਣ ਤੇ ਬਾਈ ਰੌਲਾ ਪੈਂਦਾ ਹੀ ਨਹੀਂਗਾ।
ਠੀਕ ਹੈ ਜੀ। ਸਹੀ ਗੱਲ ਆ ਬਾਈ, ਚੰਗਾ ਬਹੁਤੇ ਰੌਲਾ ਆਪੇ ਨਹੀਂ ਪੈਣਾਗਾ।
ਕਈ ਨਗੋਚਾਂ ਵਾਲੇ ਬਾਹਲੇ ਬੱਜੇ, ਪੰਜ ਬੰਦੇ ਮੱਝ ਨਹੀਂ ਸੂਣ ਦਿੰਦੇ, ਇਹਨੂੰ ਖੜੀ ਕਰ ਲਾ, ਇਹਨੂੰ ਐਂ ਖਿੱਚ ਲਾ, ਬੱਚਾ ਐਂ ਕਰ ਲਾ।
ਠੀਕ ਹੈ ਜੀ। ਹਾਂਜੀ ਹਾਂਜੀ।
ਇੱਕ ਬੰਦਾ ਤਾਂ ਦੋ ਸਵਾ ਦੇਣਗੇ।
ਠੀਕ ਹੈ ਜੀ।
ਜਿਹੜੇ ਬਾਹਲੇ ਬੰਦੇ ਨਗੋਚਾਂ ਵੀ ਬੰਦੀਆਂ ਬਹੁਤ ਮਾੜੀਆਂ ਹੁੰਦੀਆਂ।
ਨਹੀਂ, ਬਾਕੀ ਵੀ ਤਸੱਲੀ ਪਰਖ ਕਰੋ ਆਪਦੀ।
ਤਸੱਲੀ ਪਰਖ ਪੂਰੀ ਕਰੋ।
ਜੋ ਪੈਸੇ ਲਾਉਣੇ ਆ ਪੈਸੇ
ਕਈ ਬੰਦੇ ਬਗੈਰ ਗੱਲ ਤੋਂ ਨਗੋਚ ਕੱਢ ਦਿੰਦੇ ਆ।
ਨਹੀਂ ਤਾਂ ਪੈਸੇ ਲਾਉਣੇ ਜੇ ਨਗੋਚ ਤੇ ਗੱਲ ਨਹੀਂ, ਨਗੋਚ ਵਾਲੀ ਗੱਲ ਕਰੋ, ਜੇ ਨਹੀਂ ਨਗੋ ਤਾਂ ਨਿਗਾਹ ਕੱਢੋ ਬਾਈ।
ਹਾਂਜੀ, ਮੇਰੇ ਭੈਣ ਭਰਾ ਜਿਹੜੇ ਝੋਟੀਆਂ ਮੰਗਦੇ, ਝੋਟੀਆਂ ਤੁਹਾਨੂੰ ਲਿਆ ਕੇ ਦਊਂਗਾ।
ਹਾਂਜੀ ਹਾਂਜੀ।
ਅਫਸਰਾਂ ਝੋਟੀਆਂ ਹੁਣ ਬਣੀ ਜਾਂਦੀਆਂ।
ਠੀਕ ਹੈ ਜੀ।
30 ਦੀ ਬਣ ਜੇ, 28 ਦੀ ਬਣ ਜੇ, 25 ਦੀ ਬਣ ਜੇ, ਇਹ ਮੱਝ ਬਣ ਜੂਗੀ।
ਠੀਕ ਹੈ ਜੀ।
ਇਹ ਲੈ ਕੇ ਪਾਲਿਆ ਕਰੋ, ਗੁਜ਼ਾਰਾ ਹੋ ਜੂ।
ਠੀਕ ਹੈ।
ਮੱਝ ਲੈਣੀ ਬਹੁਤ ਔਖੀ ਹੈ।
ਠੀਕ ਹੈ ਬਾਈ। ਹਾਂਜੀ, ਮੱਝ ਬਹੁਤ ਤੇਜ਼ ਆ ਜੀ।
ਹਾਂਜੀ, ਬਹੁਤ ਤੇਜ਼ ਆ ਮੱਝ ਬਾਈ।
ਲਓ ਦੋਸਤੋ, ਬਾਈ ਦੀਆਂ ਗੱਲਾਂ ਖਰੀਆਂ ਗਈਆਂ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲੈਣਾ ਵਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।